ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਦਬੰਗ ਖਾਨ ਯਾਨੀ ਕਿ ਸਲਮਾਨ ਖਾਨ ਦੇ ਬਾਰੇ, ਜੋ ਕਿ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਨੇ, ਸੁਰਖੀਆਂ ਬਟੋਰ ਰਹੇ ਨੇ। ਦਰਅਸਲ ਉਹਨਾਂ ਨੂੰ ਲੈ ਕੇ ਇੱਕ Controversy ਹੋਈ ਹੈ, ਜਿਸ ਦੇ ਨਾਲ ਸਾਡਾ ਗੁਆਂਢੀ ਦੇਸ਼ ਜੋ ਆ ਕਾਫੀ ਜ਼ਿਆਦਾ ਤਿਲਮਿਲਾਇਆ ਹੋਇਆ ਹੈ, ਕਿਉਂਕਿ ਹਾਲ ਹੀ ਦੇ ਵਿੱਚ ਸਲਮਾਨ ਖਾਨ ਦੇ ਵੱਲੋਂ ਇੱਕ ਟੂਰ ਦੇ ਦੌਰਾਨ ਸਾਊਦੀ ਅਰਬ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਜਿੱਥੇ ਸਲਮਾਨ ਖਾਨ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ, ਜਿਸ ਕਰਕੇ ਦੱਸ ਦਈਏ ਕਿ ਸਾਡਾ ਗੁਆਂਢੀ ਦੇਸ਼ ਜੋ ਪਾਕਿਸਤਾਨ ਹੈ, ਉਸ ਦੇ ਵੱਲੋਂ ਸਲਮਾਨ ਖਾਨ ਨੂੰ ਜੋ ਆ ਟੈਰਰਿਸਟ ਅਨਾਉਂਸ ਕਰ ਦਿੱਤਾ ਗਿਆ। ਸੋ ਜਿਸ ਤੋਂ ਬਾਅਦ ਫੈਨਸ ਤਾਂ ਕਾਫੀ ਜ਼ਿਆਦਾ ਹੈਰਾਨ ਵੀ ਨੇ ਤੇ ਉੱਥੇ ਪਾਕਿਸਤਾਨ ਦਾ ਮਜ਼ਾਕ ਵੀ ਉਡਾ ਰਹੇ ਨੇ। ਪਰ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਹਾਲ ਹੀ ਦੇ ਵਿੱਚ ਸਲਮਾਨ ਖਾਨ ਸਾਊਦੀ ਅਰਬ ਪਹੁੰਚੇ ਸੀਗੇ, ਜਿੱਥੇ ਇੱਕ ਸ਼ੋਅ ਦੇ ਦੌਰਾਨ ਉਹਨਾਂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਸੀ, ਜਿੱਥੇ ਉਹਨਾਂ ਨੇ ਬਲੂਚਿਸਤਾਨ ਨੂੰ ਪਾਕਿਸਤਾਨ ਤੋਂ ਇੱਕ ਵੱਖਰਾ ਦੇਸ਼ ਦੱਸਿਆ ਸੀ। ਤੇ ਦੱਸ ਦਈਏ ਕਿ ਪਾਕਿਸਤਾਨ ਦੇ ਗ੍ਰਹਿ ਮੰਤਰਾਲੇ ਨੇ ਇਸ ਸੰਬੰਧ ਦੇ ਵਿੱਚ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ। ਪਾਕਿਸਤਾਨ ਦੇ ਗ੍ਰਹਿ ਵਿਭਾਗ ਨੇ ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਪਾ ਦਿੱਤਾ ਹੈ, ਜਿਸ ਦਾ ਮਤਲਬ ਹੁੰਦਾ ਹੈ ਉਹਨਾਂ ਨੂੰ ਐਂਟੀ ਟੈਰਰਿਜ਼ਮ ਐਕਟ ਦੇ ਤਹਿਤ ਲਿਸਟਡ ਕਰ ਦਿੱਤਾ ਗਿਆ ਹੈ। ਇਸ ਵਿੱਚ ਸ਼ਾਮਲ ਕਿਸੇ ਵੀ ਵਿਅਕਤੀ ਉੱਤੇ ਪਾਕਿਸਤਾਨ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। Bollywood actor Salman Khan ਨੇ ਇਸ ਕੰਟਰੋਵਰਸ਼ੀਅਲ ਬਿਆਨ ਨੂੰ ਜੋ ਆ ਸਾਊਦੀ ਅਰਬ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਸੀ ਜੋਏ ਫਾਰਮ 2025 ਦੇ ਵਿੱਚ ਦਿੱਤਾ ਸੀਗਾ। ਉਹਨਾਂ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਬਲੂਚਿਸਤਾਨ ਦੇ ਲੋਕ ਹਨ, ਅਫਗਾਨਿਸਤਾਨ ਦੇ ਲੋਕ ਹਨ, ਪਾਕਿਸਤਾਨ ਦੇ ਲੋਕ ਹਨ, ਹਰ ਕੋਈ ਸਾਊਦੀ ਅਰਬ ਦੇ ਵਿੱਚ ਮਿਹਨਤ ਦੇ ਨਾਲ ਕੰਮ ਕਰਦਾ ਹੈ। ਇਸ ਬਿਆਨ ਦੇ ਵਿੱਚ ਬਲੂਚਿਸਤਾਨ ਦਾ ਨਾਮ ਪਾਕਿਸਤਾਨ ਅਤੇ ਅਫਗਾਨਿਸਤਾਨ ਤੋਂ ਵੱਖਰਾ ਲਿਆ ਗਿਆ। ਹਾਲਾਂਕਿ ਇਹ ਹਜੇ ਤੱਕ ਵੀ ਕਲੀਅਰ ਨਹੀਂ ਹੋਇਆ ਕਿ ਸਲਮਾਨ ਖਾਨ ਨੇ ਇਹ ਨਾਮ ਜਾਣਬੁੱਝ ਕੇ ਲਿਆ ਜਾਂ ਫਿਰ ਉਹਨਾਂ ਦੇ ਵੱਲੋਂ ਅਣਜਾਣੇ ਦੇ ਵਿੱਚ ਕਿਹਾ ਗਿਆ। ਜਿੱਥੇ ਪਾਕਿਸਤਾਨ ਦੇ ਵਿੱਚ ਸਲਮਾਨ ਦੇ ਇਸ ਸਟੇਟਮੈਂਟ ਤੋਂ ਬਾਅਦ ਕਾਫੀ ਨਾਰਾਜ਼ਗੀ ਫੈਲ ਗਈ ਹੋਈ ਹੈ, ਉੱਥੇ ਬਲੂਚਿਸਤਾਨ ਨੂੰ ਵੀ ਇੱਕ ਸੁਤੰਤਰ ਦੇਸ਼ ਬਣਾਉਣ ਦੀ ਮੰਗ ਕਰਨ ਵਾਲੇ ਵੱਖਵਾਦੀ ਨੇਤਾ ਵੀ ਇਸ ਐਲਾਨ ਤੋਂ ਖੁਸ਼ ਨੇ। ਬਲੂਚ ਨੇਤਾ ਦੇ ਵੱਲੋਂ ਵੀ ਸਲਮਾਨ ਖਾਨ ਦਾ ਧੰਨਵਾਦ ਕੀਤਾ ਗਿਆ ਕਿ ਸਾਊਦੀ ਅਰਬ ਦੇ ਵਿੱਚ ਉਹਨਾਂ ਵੱਲੋਂ ਬਲੂਚਿਸਤਾਨ ਦਾ ਜ਼ਿਕਰ ਕੀਤਾ ਗਿਆ। 6 ਕਰੋੜ ਬਲੂਚ ਨਾਗਰਿਕਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਉਹਨਾਂ ਨੇ ਅੱਗੇ ਕਿਹਾ ਕਿ ਸੌਮ ਕੂਟਨੀਤੀ ਦਾ ਇੱਕ ਸ਼ਕਤੀਸ਼ਾਲੀ ਮਾਧਿਅਮ ਹੈ ਜੋ ਲੋਕਾਂ ਦੇ ਦਿਲਾਂ ਨੂੰ ਜੋੜਦਾ ਹੈ। ਤਾਂ ਦੱਸ ਦਈਏ ਕਿ ਸਲਮਾਨ ਖਾਨ ਜੋ ਕਿ ਉਹਨਾਂ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹ ਹਾਲ ਹੀ ਦੇ ਵਿੱਚ ਬਿਗ ਬੌਸ 19 ਨੂੰ ਹੋਸਟ ਕਰਦੇ ਹੋਏ ਨਜ਼ਰ ਆ ਰਹੇ ਹੈ, ਜਿੱਥੇ ਵੀਕਐਂਡ ਦੇ ਵਾਰ ਦੇ ਵਿੱਚ ਉਹ ਹਮੇਸ਼ਾ ਬਿਗ ਬੌਸ ਦੇ ਕੰਟੈਸਟੈਂਟਸ ਦੇ ਨਾਲ ਮਿਲਦੇ ਆ, ਉਹਨਾਂ ਦੀ ਕਲਾਸ ਵੀ ਲੈਂਦੇ, ਉਹਨਾਂ ਦੇ ਨਾਲ ਮਜ਼ਾਕ ਵੀ ਕਰਦੇ ਆ। ਤਾਂ ਇਸ ਸ਼ੋਅ ਦੇ ਕਰਕੇ ਵੀ ਸਲਮਾਨ ਖਾਨ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹਿੰਦੇ ਨੇ, ਕਿਉਂਕਿ ਇਸ ਸ਼ੋਅ ਦੇ ਵਿੱਚ ਜਿੱਥੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਕਿ ਸਲਮਾਨ ਖਾਨ ਜੋ ਆ ਅਮਾਲ ਮਲਿਕ ਜੋ ਕਿ ਬਾਲੀਵੁੱਡ ਸਿੰਗਰ ਆ, ਉਹਨਾਂ ਨੂੰ ਸਪੋਰਟ ਕਰਦੇ ਆ ਤੇ ਉੱਥੇ ਬਾਕੀ ਕੰਟੈਸਟੈਂਟਸ ਦੇ ਨਾਲ ਉਹ ਥੋੜਾ ਭੇਦਭਾਵ ਕਰਦੇ, ਤੇ ਇਸ ਕਰਕੇ ਵੀ ਸਲਮਾਨ ਖਾਨ ਕਾਫੀ ਜ਼ਿਆਦਾ ਲਾਈਮਲਾਈਟ 'ਚ ਰਹੇ ਸੀਗੇ, ਸੁਰਖੀਆਂ ਦੇ ਵਿੱਚ ਸੀਗੇ ਤੇ ਕਹਿ ਸਕਦੇ Controversy ਦੇ ਵਿੱਚ ਵੀ ਸੀਗੇ, ਜਿਸ ਤੋਂ ਬਾਅਦ ਸਲਮਾਨ ਖਾਨ ਦੇ ਵੱਲੋਂ ਜੋ ਆ ਅਗਲੇ ਵੀਕਐਂਡ ਕੇ ਵਾਰ ਦੇ ਵਿੱਚ ਜੋ ਸੀਗੀ ਅਮਾਲ ਖਾਨ ਦੀ ਕਲਾਸ ਵੀ ਲਗਾਈ ਜਾਂਦੀ ਹੈ। ਤਾਂ ਫਿਲਹਾਲ ਬਿਗ ਬੌਸ 19 ਨੂੰ ਸਲਮਾਨ ਖਾਨ ਹੋਸਟ ਕਰ ਰਹੇ ਨੇ ਔਰ ਉਹਨਾਂ ਦੇ ਵੱਲੋਂ ਹੁਣ ਇੱਕ ਸਟੇਟਮੈਂਟ ਵੀ ਦਿੱਤੀ ਗਈ ਹੈ, ਜਿਸ ਕਰਕੇ ਉਹ Controversy ਦੇ ਵਿੱਚ ਇੱਕ ਵਾਰ ਫਿਰ ਆ ਗਏ ਨੇ।
ਹਾਲਾਂਕਿ ਸਲਮਾਨ ਖਾਨ ਦੇ ਵੱਲੋਂ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਜੋ ਨਹੀਂ ਦਿੱਤੀ ਗਈ ਹੈ। ਫੈਨਸ ਇੰਤਜ਼ਾਰ ਕਰ ਰਹੇ ਕਿ ਸਲਮਾਨ ਖਾਨ ਨੇ ਕਿਸ ਵੇ ਦੇ ਵਿੱਚ ਇਹ ਜੋ ਗੱਲ ਕਹੀ ਸੀ, ਤਾਂ ਜੋ ਉਹਨਾਂ ਨੂੰ ਵੀ ਕੋਈ ਨਾ ਕੋਈ ਕਿਤੇ ਜਾ ਕੇ ਕਲੈਰਿਟੀ ਮਿਲ ਸਕੇ।